ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਏ ਹੋਏ ਆ ਫਤਿਹਾਬਾਦ ਬਾਈ ਕੋਲੇ, ਤੇ ਬਾਈਆਂ ਕੋਲੇ ਬਹੁਤ ਸੋਹਣੇ ਸੋਹਣੇ ਟਰੈਕਟਰ ਆ। ਤੇ ਅੱਜ ਤੁਹਾਨੂੰ ਇੱਕ ਜੌਨਡੀਅਰ 5310 ਸਪੈਸ਼ਲ ਦਿਖਾਉਣਾ, ਸਾਰਾ ਓਰੀਜਨਲ ਆ, ਕਿਤੇ ਟਰੈਕਟਰ ਦੇ ਨਾਲ ਕਲਮ ਵੀ ਨਹੀਂ ਲੱਗੀ। ਤੇ ਬਾਈ ਕਹਿੰਦਾ ਜੇ ਕਲਮ ਲੱਗੀ ਹੋਈ ਅਸੀਂ ਦੇਣਦਾਰ ਆ। ਪੂਰਾ ਸੋਹਣਾ ਟਰੈਕਟਰ ਆ। ਸ਼ਰਮੇ ਹੋਰਾਂ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਹੋਰ ਸ਼ਰਮਾ ਜੀ, ਕੀ ਹਾਲ ਚਾਲ ਹੈ?
ਕੀ ਹਾਲ ਚਾਲ ਹੈ ਭੁੱਲਰ? ਹੋਰ ਠੀਕ?
ਠੀਕ ਠਾਕ ਹੈ ਜੀ, ਵਧੀਆ।
ਬਾਈ ਸਤਿ ਸ਼੍ਰੀ ਅਕਾਲ। ਮਹਾਰਾਜ ਸੱਚੇ ਪਾਤਸ਼ਾਹ ਬਾਈ ਚੜ੍ਹਦੀ ਕਲਾ ਰੱਖੇ ਤੁਹਾਨੂੰ, ਇਦਾਂ ਹੀ ਪਿਆਰ ਦਿੰਦੇ ਰਹੋ ਬਾਈ, ਤੇ ਇਦਾਂ ਹੀ ਤੁਹਾਨੂੰ ਨਵੇਂ ਤੋਂ ਨਵੇਂ ਟਰੈਕਟਰ ਦਿਖਾਉਂਦੇ ਰਵਾਂਗੇ। ਠੀਕ ਹੈ ਗੱਲ ਨਾ, ਆਪਾਂ ਕੋਈ ਪਰਦਾ ਨਹੀਂ ਰੱਖਣਾ ਬਾਈ, ਜਿੱਥੋਂ ਆਪਦਾ ਆਪ ਟਰੈਕਟਰ ਲਊਂਗਾ ਉੱਥੋਂ ਦੀ ਵੀ ਵੀਡੀਓ ਪਾਉਂਗਾ।
ਹਾਂਜੀ।
ਸਿੱਧਾ ਲੈਣਾ ਸਿੱਧਾ ਆ ਕੇ ਲਓ, ਕੋਈ ਟੈਨਸ਼ਨ ਨਹੀਂ ਵੀਰੇ। ਠੀਕ ਹੈ ਗੱਲ।
ਸਹੀ ਗੱਲ ਹੈ।
ਤੇ ਅੱਜ ਨਾ ਬਾਈ ਤੁਹਾਨੂੰ ਜੌਨਡੀਅਰ ਦਿਖਾਵਾਂਗੇ 5310, ਜਿਹਨੂੰ ਕਹਿੰਦੇ ਬਾਈ ਕੋਕਾ ਪੀਸ ਟਰੈਕਟਰ, ਸਾਰਾ ਓਰੀਜਨਲ ਆ ਬਾਈ, ਬੈਂਪਰ ਤੋਂ ਲੈ ਕੇ ਲਿੰਕਾਂ ਤੱਕ। ਜੇ ਕੋਈ ਬੰਦਾ ਸਾਬਤ ਕਰ ਦੇ ਕਿ ਬਾਈ ਇੱਥੋਂ ਟੱਚਿੰਗ ਹੋਈ ਆ ਤਾਂ ਬਾਈ ਦੇਣਦਾਰ ਆ ਬਾਈ ਕਹਿੰਦੇ। ਠੀਕ ਹੈ ਗੱਲ। 5310 ਕਾਲੇ ਢਿੱਡ ਵਾਲਾ। ਆਪਾਂ ਗੱਲ ਕਰਦੇ ਹਾਂ, ਟਰੈਕਟਰ ਬਾਅਦ ਚ ਦਿਖਾਉਂਦੇ ਆ। ਭੁੱਲਰ ਸਾਹਿਬ ਉਰੇ ਆ ਜਾਓ, ਆਪਾਂ ਗੱਲ ਕਰਦੇ ਆ ਰਵੀ ਨਾਲ। ਰਵੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਸ਼ਰਮਾ ਜੀ।
ਤੇ ਪਹਿਲਾਂ ਤੁਹਾਨੂੰ ਬਾਈ ਕੀ ਪਤਾ ਲੋਹੜੀ ਤੋਂ ਆਇਆ ਜਾਵੇ ਨਾ ਆਇਆ ਵੇ, ਤੁਹਾਨੂੰ ਲੋਹੜੀ ਦੀਆਂ ਮੁਬਾਰਕਾਂ, ਤੇ ਤੁਹਾਨੂੰ ਵੀ ਬਾਈ ਸਾਰਿਆਂ ਨੂੰ ਲੋਹੜੀ ਦੀਆਂ ਤੇ ਮਾਘੀ ਦੀਆਂ ਲੱਖ ਲੱਖ ਵਧਾਈਆਂ ਵੀਰੇ।
ਅੱਛਾ ਅੱਛਾ, ਸਾਰਿਆਂ ਨੂੰ ਵਧਾਈਆਂ ਜੀ ਲੋਹੜੀ ਦੀਆਂ, ਬਹੁਤ ਬਹੁਤ ਵਧਾਈਆਂ।
ਤੇ ਅੱਜ ਆਪਾਂ ਲੋਹੜੀ ਦੇ ਤਿਉਹਾਰ ਤੇ ਤੇ ਆਪਣਾ ਮਾਘੀ ਦੇ ਆਪਾਂ ਬਾਈ ਤੋਂ ਡਿਸਕਾਊਂਟ ਲੈਣ ਦੀ ਕੋਸ਼ਿਸ਼ ਕਰਾਂਗੇ। ਠੀਕ ਹੈ ਗੱਲ ਬਾਈ, ਜਿਹੜਾ ਰੇਟ ਬੋਲਾਂਗੇ ਇੱਥੇ ਨਾ ਇਹ ਟਰੈਕਟਰ ਦਾ, ਜੇ ਤੁਹਾਨੂੰ ਕਿਸੇ ਨੇ ਦੇਤਾ ਆਪਾਂ ਜ਼ਿੰਮੇਵਾਰ ਆ ਵੀਰੇ। ਵਪਾਰ ਲੈਣ ਵਾਲਾ ਰੇਟ ਬੋਲਾਂਗੇ, ਵੇਚਣ ਵਾਲਾ ਰੇਟ ਨਹੀਂ, ਵਪਾਰ ਲੈਣ ਵਾਲਾ ਰੇਟ। ਠੀਕ ਹੈ, ਗਲਤ ਹੈ?
ਹਾਂ ਹਾਂ, ਸਹੀ ਹੈ ਜੀ।
ਅੱਛਾ ਭੁੱਲਰ, ਚਾਰੇ ਪਾਸੇ ਪਹਿਲਾਂ ਤਾਂ ਟਰੈਕਟਰ ਦਿਖਾ,
ਸਾਰਾ ਟਰੈਕਟਰ ਜੈਨੂਅਨ ਆ ਜੀ ਇਹ,
ਕਿਸੇ ਪਾਸੋਂ ਰੰਗ ਪੇਂਟ ਬਾਈ
ਨਾ ਨਾ, ਕਿਤੇ ਕਲਮ ਦਾ ਨਿਸ਼ਾਨ ਨਹੀਂ। ਆ ਚੱਕੋ ਬੋਨਟ, ਅੰਦਰੋਂ ਦਿਖਾ ਦਿਓ, ਬਾਹਰੋਂ ਦਿਖਾ ਦਿਓ, ਕੋਈ ਦਿੱਕਤ ਨਹੀਂ, ਬੰਪਰ ਨੂੰ ਛੱਡ ਕੇ।
ਦਿਖਾ ਓਏ, ਵਿੱਚੋਂ ਦਿਖਾ ਭੁੱਲਰ, ਜਿਹਨੂੰ ਕਹਿੰਦੇ ਆ ਕੋਕਾ। ਹਾਂ, ਚਾਰੇ ਟਾਇਰ ਬਾਈ ਹੈਗੇ ਆ 85 ਤੋਂ 90 ਪੈਸੇ ਗੁੱਡੀਅਰ ਦੇ ਬਾਈ, ਮੂਹਰਲੇ ਸੀਏਟ ਦੇ ਟਾਇਰ ਆ। ਟੌਪ ਮਾਡਲ ਟਰੈਕਟਰ ਆ ਭੁੱਲਰ, ਪਾਵਰ ਸਟੀਅਰਿੰਗ ਆ, 3 ਸਪੀਡ ਆ। ਠੀਕ ਹੈ ਗੱਲ, ਮਤਲਬ ਟੌਪ ਮਾਡਲ ਆ ਜੀ 2011 ਮਾਡਲ।
ਡਬਲ ਪੀਟੀਓ ਵਾਲਾ ਹੈ।
ਹਾਂ, ਡਬਲ ਪੀਟੀਓ। ਠੀਕ ਹੈ, ਚਾਰੇ ਪਾਸੋਂ ਦਿਖਾ ਦੇ। ਕੋਕਾ ਪੀਸ ਟਰੈਕਟਰ ਆ ਬਈ, ਫਾਈਬਰ ਦੀ ਛਤਰੀ ਲੱਗੀ ਹੋਈ ਆ। ਠੀਕ ਹੈ ਨਾ? ਤੂੰ ਯਾਰ ਬਾਹਲੀ ਗੱਲ ਛੱਡ, ਜਿੱਥੇ ਪੈਰਦਾਨ ਹੁੰਦੇ ਨਾ, ਪੈਰ ਧਰਦੇ ਆ, ਉੱਥੇ ਵੀ ਰੰਗ ਨਹੀਂ ਲੈਣ ਦਿੱਤਾ ਮਾਂ ਦੇ ਪੁੱਤ ਨੇ ਕਿਸੇ ਨੇ ਨਾ। ਆ ਦੇਖੀ, ਇੱਥੇ ਪੈਰ ਧਰਦੇ ਹੁੰਦੇ ਨਾ, ਲਿਆ ਰੰਗ ਹੈ ਆਹ ਓਰੀਜਨਲ ਆ ਬਾਈ, ਇਹ ਨਾ ਕਹਿ ਦਿਓ ਕਿਤੇ ਟੱਚਿੰਗ ਹੋਈ ਹੈ ਤੇ ਓਰੀਜਨਲ ਆ ਇਹ, ਠੀਕ ਹੈ।
ਨਾ ਜਮਾ ਕੋਕਾ ਪੀਸ ਯਾਰ।
ਤਾਰਾ ਦਿਖਾ ਦੇ, ਨਾਗ ਦੇ ਬੱਚੇ ਵਰਗਾ ਪਿਆ ਨਾ ਕਾਲਾ ਕਾਲਾ।
ਮਾਈਕੋ ਪੰਪਾਂ ਨਾਲ ਦੀ ਆ, ਪਲੇਟ ਵੀ ਲੱਗੀ ਹੋਈ ਹੈ, ਇੰਜਨ ਨੰਬਰ ਚੇਸੀ ਨੰਬਰ ਵਾਲੀ। ਦੇਖੋ 10 ਦੇ ਮਾਰ ਕੇ ਆ, 11 ਦਾ ਰਜਿਸਟਰਡ ਆ ਤੇ 2028 ਤਾਈਂ ਪਾਸਿੰਗ ਆ ਜੀ।
ਤੇ ਨੰਬਰ ਦੀ ਗੱਲ ਕਰੇ ਕਿੱਥੋਂ ਦਾ ਬਾਈ?
ਹਰਿਆਣਾ ਨੰਬਰ ਹੈ ਜੀ।
ਅੱਛਾ, ਐਨਓਸੀ ਮਿਲ ਜਾਊ?
ਐਨਓਸੀ ਮਿਲ ਜੂਗੀ।
ਲੋ ਜੀ, ਪਾਸਿੰਗ ਟਰੈਕਟਰ ਦੀ ਪਈ ਆ 2026 ਤੱਕ, ਫਸਟ ਪਾਰਟੀ ਹੈ ਨਾ?
28 ਤੱਕ ਪਾਸਿੰਗ ਹੈ ਜੀ, 2028 ਤਾਈਂ ਫਸਟ ਪਾਰਟੀ।
ਅੱਛਾ ਫਸਟ, ਲੋ ਜੀ ਫਸਟ ਪਾਰਟੀ ਆ, 2028 ਤੱਕ ਪਾਸਿੰਗ ਪਈ ਆ, ਠੀਕ ਹੈ।
ਮਾਡਲ 10 ਆ ਜੀ, ਰਜਿਸਟਰਡ 11 ਵਾ।
ਜੇ ਕੋਈ ਬੰਦਾ ਲੈਂਦਾ ਨਾ ਬਾਈ, ਮੇਰੀ ਗੱਲ ਸੁਣ ਲਓ ਇੱਕ, ਬਾਹਲੇ ਬੰਦੇ ਕਹਿੰਦੇ ਜੀ ਇੰਨੇ ਪੈਸੇ ਲੱਗ ਜਾਣਗੇ, ਫਲਾਨਾ ਲੱਗੇ, ਕੁਛ ਨਹੀਂ ਲੱਗਦਾ। 3000 ਰੁਪਇਆ ਦਾ ਬਾਈ ਬੀਮੇ ਦਾ ਲੱਗੂਗਾ, ਉਹ ਤੁਹਾਨੂੰ ਦੇਣਾ ਪੈਣਾ। ਤੁਹਾਡੇ ਸ਼ਹਿਰ ਜਾ ਕੇ ਜੀ ਐਨਓਸੀ ਦਾ ਖਰਚਾ ਬਾਈ ਦਾ ਹੋਊਗਾ,
ਐਨਓਸੀ ਦਾ ਕੋਈ ਖਰਚਾ ਨਹੀਂ, ਐਨਓਸੀ ਕਢਾ ਕੇ ਦਾਂਗੇ ਜਿੱਥੋਂ ਦੀ ਕੋਈ ਮੰਗੇ।
ਠੀਕ ਹੈ। 3000 ਰੁਪਇਆ ਬੀਮੇ ਦਾ ਦੇਣਾ,
ਸਿਰਫ ਬੀਮਾ ਕਰਵਾ ਕੇ ਦੇਣਾ ਪਊਗਾ।
ਨਹੀਂ ਕਰਾਉਂਦੇ ਅਸੀਂ ਬੀਮਾ, ਅਸੀਂ ਨਹੀਂ ਕਰਾਉਂਦੇ।
ਅਗਰ ਬੀਮਾ ਨਹੀਂ ਕਰਵਾਉਂਦੇ 3000 ਰੁਪਇਆ ਦੇ ਦਿਓ, ਬੀਮਾ ਵੀ ਕਰਵਾ ਦਾਂਗੇ।
3000 ਆਪ ਇਹਨਾਂ ਨੂੰ ਦੇਵਾਂਗੇ, ਬੀਮਾ 5 ਦਾ ਕਰਾਉਣ, 2 ਦਾ ਕਰਾਉਣ, ਕੁਛ ਕਰਾਉਣ, 3000 ਉਹ ਲੱਗੂ। 6500 ਤੋਂ ਲੈ ਕੇ 7500 ਰੁਪਇਆ ਲੱਗੂ ਜੀ ਤੁਹਾਡੇ ਸ਼ਹਿਰ ਜਾ ਕੇ ਨੰਬਰ ਦਾ, ਤੁਹਾਡੇ ਨਾਂ ਹੋਊਗਾ ਪੰਜਾਬ ਨੰਬਰ, ਠੀਕ ਹੈ ਗੱਲ। ਸਰਕਾਰੀ ਪਲੇਟਾਂ ਵਿਦ ਮਿਲਣਗੀਆਂ।
ਅਗਰ ਹਰਿਆਣੇ 'ਚ ਵੇਖਦਾ 1500 ਰੁਪਇਆ ਨਾਮ ਕਰਵਾਈਏ।
ਹਾਂਜੀ ਹਾਂਜੀ, ਠੀਕ ਹੈ ਗੱਲ।
ਹਰਿਆਣੇ
ਰਵੀ, ਆਪਾਂ ਜੇ ਗੱਲ ਕਰ ਲਈਏ ਭਾਈ ਸਮਾਨ ਸੱਪਾ ਡੰਡਾ ਫੱਟੀ ਕੀ ਕੁਛ ਇਹਦੇ ਨਾਲ ਓਰੀਜਨਲ ਹੈ ਕਿ?
ਸਾਰਾ ਸਮਾਨ ਹੈ ਜੀ, ਓਰੀਜਨਲ ਨਾਲ ਦਾ ਹੀ ਹੈ ਜੀ।
ਅੱਛਾ ਰਵੀ, ਇਹ ਚੱਲਿਆ ਕਿੰਨਾ ਵੀਰੇ? ਕੁਛ ਆ ਲੈ ਬਾਈ, 6978 ਘੰਟੇ ਚੱਲਿਆ ਬਾਈ, 6978 ਘੰਟੇ ਚੱਲਿਆ ਟਰੈਕਟਰ।
ਜੈਨੂਅਨ ਮੀਟਰ ਵੀ ਚੱਲਦਾ ਜੀ ਹੱਲੇ ਵੀ ਟਰੈਕਟਰ ਦਾ।
ਅੱਛਾ ਅੱਛਾ ਅੱਛਾ, ਜੇ ਵੀ ਆਪਾਂ ਗੱਲ ਕਰ ਲਈਏ ਰੇਟ ਦੀ, ਕੀ ਰੇਟ ਹੋਊਗਾ ਇਹਦਾ?
ਰੇਟ ਭਾਜੀ ਡਿਮਾਂਡ ਆ 5,30,000 ਰੁਪਿਆ, ਪਰ ਟਰੈਕਟਰ ਦਾਂਗੇ ਆਪਾਂ ਹਾਂ ਨਾ ਚ 5 ਲੱਖ ਰੁਪਈਆ ਦਾ।
ਨਾ ਚਲੋ 5 ਲੱਖ ਦਾ ਹੋ ਗਿਆ।
ਹਾਂਜੀ,
ਲੋਹੜੀ ਤੇ ਕੀ ਛੋੜਾ
ਲੋਹੜੀ 'ਚ ਜੋ ਤੁਹਾਡਾ ਚੈਨਲ ਦੇਖ ਕੇ ਆਊਗਾ ਜੀ, ਉਹਦਾ ਮਾਨ ਸਨਮਾਨ ਜ਼ਰੂਰ ਕਰਾਂਗੇ। ਹੋਰ ਦੱਸੋ ਜਿੰਨਾ ਤੁਸੀਂ ਕਹਿ ਦੋ,
ਕਿੰਨਾ ਕੁ ਕਰਦੇ ਕਹਿਦਾ?
ਤੁਹਾਡੇ ਤੇ ਛੱਡੀ।
ਲੈ ਭਾਈ ਗੱਲ ਸੁਣ ਲਓ ਮੇਰੀ ਇੱਕ, ਕੋਈ ਤੁਹਾਨੂੰ ਕਮਿਸ਼ਨ ਨਹੀਂ ਵੀਰੇ, ਕੋਈ ਦਲਾਲੀ ਨਹੀਂ ਤੁਹਾਨੂੰ, ਠੀਕ ਹੈ ਗੱਲ। 4,90,000 ਕਹਿੰਦਾ ਬਾਈ,
ਕੋਈ ਸ਼ਰਮੇ ਦਾ ਨਾਂ ਲਾਊਗਾ ਹੀ ਆਣ ਕੇ, ਮੈਂ ਸ਼ਰਮੇ ਦੀ ਵੀਡੀਓ ਵੇਖ ਕੇ ਆਇਆ, ਤਾਂ ਆਪਾਂ 4,90,000 ਦਾ ਟਰੈਕਟਰ ਦੇ ਦਾਂਗੇ।
90,000, 90,000। ਲੈ ਬਾਈ 4,90,000 ਰੁਪਿਆ ਦੇ ਜੋ, ਟਰੈਕਟਰ ਲੈ ਜਾਓ।
ਇੱਕ ਮਾਣ ਹੀ ਆ ਸ਼ਰਮਾ ਜੀ ਦਾ ਜੀ।
ਇੱਕ ਤੁਹਾਨੂੰ ਮੈਂ ਗੱਲ ਦੱਸ ਦੇਣਾ, ਸਹੁੰ ਖਾ ਕੇ, ਆ ਬੱਚਾ ਖੜਾ ਮੇਰਾ, ਸਹੁੰ ਖਾ ਕੇ ਕਹਿਣਾ, ਟਰੈਕਟਰ ਦਾ ਵਪਾਰ ਵੇਚਣ ਵਾਸਤੇ ਟਰੈਕਟਰ ਦੇ ਪੈਸੇ ਲੱਗੇ ਆ 5,80,000। ਕਿਉਂ ਜੀ?
480 ਸੌਰੀ।
ਆ ਸੌਰੀ, 4,80,000 ਰੁਪਇਆ ਲੱਗਿਆ, ਸੌਰੀ ਮਾਫ ਕਰਨਾ ਵੀਰੇ। ਵੇਚਣ ਵਾਸਤੇ ਟਰੈਕਟਰ ਦਾ ਰੇਟ ਲੱਗਿਆ 4,80,000 ਕਿ ਵੇਚਣਾ ਸੀ ਗਾਂਹ ਜਾ ਕੇ, ਤੇ ਬਾਈ ਕਹਿੰਦੇ ਸਾਡੇ ਪੈਸੇ ਪੂਰੇ ਨਹੀਂ ਹੋ ਰਹੇ।
ਠੀਕ ਹੈ ਨਾ ਗੱਲ? ਤੇ ਕੋਈ ਵੀ ਟਰੈਕਟਰ ਹੁਣ ਲੈਣਾ ਹੋਵੇ ਬਾਈ ਨੂੰ ਕਰ ਲਿਓ ਫੋਨ। ਚਾਰੇ ਪਾਸੇ ਇੱਕ ਵਾਰੀ ਐ ਕੈਮਰਾ ਘੁਮਾ ਕੇ ਇੱਧਰ ਹੀ ਲਿਆ ਦੁਬਾਰੇ ਵੀਰੇ, ਘੁਮਾ ਦੇ, ਮਤਲਬ ਦਵਾ ਕੋਈ ਚੱਕਰ ਨਹੀਂ। ਆਹ ਟਰੈਕਟਰ ਖੜੇ ਆ ਸਾਰੇ ਬਾਈ ਕੋਲੇ, ਇਹ ਤਾਂ ਕੁਝ ਵੀ ਨਹੀਂ ਹੈਗੇ, ਇੰਨੇ ਟਰੈਕਟਰ ਹੋਰ ਖੜੇ ਆ।
ਦੂਸਰੇ ਗੋਦਾਮ 'ਚ ਖੜੇ ਆ ਜੀ।
ਜੇ ਟਰੈਕਟਰ ਕੋਈ ਵੀ ਜੇ ਕੋਈ ਵੀ ਟਰੈਕਟਰ ਲੈਣਾ ਹੋਵੇ ਬਾਈ ਰਵੀ ਨੂੰ ਫੋਨ ਕਰ ਲਿਓ ਤੇ ਗੁਲਸ਼ਨ ਨੂੰ ਫੋਨ ਕਰ ਲਿਓ।
20 ਤੋਂ 25 ਟਰੈਕਟਰ ਦੂਸਰੇ ਗੋਦਾਮ 'ਚ ਵੀ ਖੜੇ ਆ।
ਮੈਂ ਤੁਹਾਨੂੰ ਬਾਈ ਦਾ ਕੰਟੈਕਟ ਨੰਬਰ ਦਿੰਦਾ। ਰਵੀ, ਕੰਟੈਕਟ ਨੰਬਰ ਕਿੰਨਾ?
9812600814।
ਹਾਂਜੀ।
ਇਹ ਤੇ ਮੇਰਾ ਨੰਬਰ ਹੈ, ਇਹ ਵੱਡੇ ਬਾਈ ਦਾ ਨੰਬਰ ਹੈ 99927 92667। 224 ਨੰਬਰ ਸ਼ੋਪ ਆ ਜੀ, ਜੋਸਨ ਟਰੈਕਟਰ ਸੇਲ ਐਂਡ ਪਰਚੇਜ ਦੇ ਨਾਂ ਤੋਂ, ਆਟੋ ਮਾਰਕੀਟ 224 ਨੰਬਰ ਦੁਕਾਨ।
ਲੈ ਬਾਈ, ਤੁਸੀਂ ਸਾਰੇ ਪਤੇ ਪਤਾ ਕਰ ਲਿਓ। ਟਰਾਲੀਆਂ ਵੀ ਇਹ ਬਣਾਉਂਦੇ ਆ, ਹਰ ਤਰ੍ਹਾਂ ਦਾ ਸਾਈਜ਼ ਬਾਈ, 11, 12, 13, 14, 15, 16, 20, 22, 21, 22, ਜਿੰਨਾ ਕਹੋਗੇ ਉਹ ਸਾਈਜ਼ ਉਹਨੂੰ ਬਣਾ ਕੇ ਦੇ ਦੇਣਗੇ। ਸਾਰੇ ਕਿਤੋਂ ਰੇਟ ਪਤਾ ਕਰਕੇ ਬਾਈ ਕੋਲੇ ਆ ਜਿਓ। ਠੀਕ ਹੈ ਗੱਲ? ਰੇਟ ਕਰਨ ਤੋਂ ਬਾਅਦ ਬਾਅਦ ਚ ਕਹਿ ਦਿਓ ਕਿ ਸ਼ਰਮੇ ਦੀ ਵੀਡੀਓ ਦੇਖੀ ਸੀ, ਹੁਣ ਦੱਸੋ ਕੀ ਮਾਨ ਕਰਦੇ ਹੋ। ਠੀਕ ਹੈ ਗੱਲ? ਫਿਰ ਵੀ ਆਪਣਾ ਮਾਨ ਤਾਨ ਕਰਨਗੇ ਤੁਹਾਡਾ ਬਾਈ। ਇਹ ਕਿਸੇ ਵੀ ਟਰੈਕਟਰ ਦੇ ਵਿੱਚੋਂ, ਕਿਸੇ ਵੀ ਟਰਾਲੀ, ਕੋਈ ਵੀ ਸੰਦ ਸਲੇੜਾ ਲੈਣਾ ਹੋਵੇ ਬਾਈ ਤੋਂ, ਕੋਈ ਕਮਿਸ਼ਨ ਨਹੀਂ, ਕੋਈ ਦਲਾਲੀ ਨਹੀਂ। ਠੀਕ ਹੈ? ਨਾਂ ਲੈ ਦਿਓ, ਤੁਹਾਡਾ ਮਾਨ ਸਨਮਾਨ ਹੋਊਗਾ। ਠੀਕ ਹੈ ਗੱਲ? ਤੇ ਫਤਿਹਾਬਾਦ ਆ ਜਾਓ, ਇੱਕ ਵਾਰੀ ਦਰਸ਼ਨ ਦਿਓ ਬਾਈ, ਤੇ ਉਸ ਤੋਂ ਬਾਅਦ ਦੇ ਵਿੱਚ ਤੁਹਾਨੂੰ ਅੱਜ ਤੋਂ ਪਤਾ ਲੱਗ ਜੂ। ਮੈਂ ਇੱਕ ਤੁਹਾਡਾ ਵਾਅਦਾ ਕਰਦਾ ਬਾਈ, ਟਰੈਕਟਰ ਲੈ ਜਾਓ। ਠੀਕ ਹੈ ਗੱਲ? ਜੇ ਤੁਹਾਨੂੰ ਇਹਨਾਂ ਕਿਸੇ ਨੇ ਟਰੈਕਟਰ ਨੂੰ ਨਿੰਦਤਾ ਜਾਂ ਕੋਈ ਵੀ ਟਰੈਕਟਰ 'ਚ ਪ੍ਰੋਬਲਮ ਹੋਈ ਬਾਈ, ਵਾਪਸ ਇੱਥੇ ਛੱਡ ਜਿਓ।
2 ਦਿਨ ਵਾਹ ਲਿਓ, 2 ਦਿਨ ਵਾਹਣ ਦੀ ਗਾਰੰਟੀ ਹੈ। ਹੋਰ ਦੱਸੋ, ਇੱਕ ਵੀ ਰੁਪਈਆ ਨਾ ਦਿਓ, ਟਰੈਕਟਰ ਲੈ ਜਿਓ। ਸਾਰਾ ਟਰੈਕਟਰ ਕੋਈ ਕਹਦੇ ਪੇਂਟ ਆ ਜਾਂ ਟਰੈਕਟਰ ਦਾ ਇੰਜਨ ਡਾਊਨ ਆ, ਆਪਾਂ ਫੇਰ ਵੀ ਪੁੱਠਾ ਲੈ ਲਾਂਗੇ।
ਲਓ, ਠੀਕ ਹੈ ਜੀ। ਵੀਡੀਓ ਦੱਬ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜੀ। ਮੇਰਾ ਮੋਬਾਈਲ ਨੰਬਰ 9478845145 ਵੀਰੇ। ਪੇਜ ਨੂੰ ਕਰ ਲਿਓ ਫੋਲੋ, Bhullar Talwandi Sabo, ਤੇ ਵੀਡੀਓ ਨੂੰ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਜੀ। ਤੇ YouTube ਤੇ Facebook ਤੇ ਕਿਸੇ ਨੇ ਵੀ ਬਾਈ ਕੋਈ ਐਡ ਲਵਾਉਣੀ ਹੋਵੇ ਕਿਸੇ ਵੀ ਤਰ੍ਹਾਂ ਦੀ, ਭੁੱਲਰ ਨੂੰ ਕਰ ਲਿਓ ਫੋਨ। ਤੇ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਦੇ ਵੀ ਨੰਬਰ ਚੱਲ ਰਿਹਾ, ਗੁਲਸ਼ਨ ਦਾ ਵੀ ਨੰਬਰ ਚੱਲ ਰਿਹਾ। ਠੀਕ ਹੈ ਗੱਲ? ਛੇਤੀ ਛੇਤੀ ਬਾਈ ਚੱਕ ਲਓ, ਪੁਰਜਾ ਇੱਕੋ ਹੀ ਹੈ ਇਹ। ਬਹੁਤ ਬਹੁਤ ਮਿਹਰਬਾਨੀ ਬਾਈ। ਸਤਿ ਸ਼੍ਰੀ ਅਕਾਲ ਸਰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।